ਦੱਸੋ ਫੇ,
ਕਿੰਨੇ ਦੀ ਦੇ ਦਈਏ ਭਿੰਡਰ ਸਾਹਿਬ?
ਕਰੋ ਜਾਇਜ਼ ਜਾ ਕੇ।
ਜਿੱਦਾਂ ਕਹੋ ਤੁਸੀਂ ਕਰ ਲਓ।
ਜਾਣੀ ਇਹ ਪਹਿਲੇ ਫੋਨ ਤੇ ਹੀ ਆ, ਤੁਸੀਂ ਜਿੰਨਾ ਕੁ ਮੁੱਲ ਕਰਨਾ।
ਇਹ ਵੀਰੇ ਤੁਹਾਨੂੰ ਪਤਾ ਮੁੱਲ ਵੀ ਜਾਇਜ਼ ਤੇ ਮਾਲ ਵੀ ਸੁਥਰਾ।
ਹਾਂਜੀ, ਆਹ ਵੇਖੋ ਜੀ, ਉੱਥੋਂ ਲਿਆ ਕੇ ਇੱਥੇ ਖਿਲਾਰਦੀ ਆ। ਹੈ
ਮੈਂ ਨਾ ਕੋਈ ਹੈ ਹੀ ਨਹੀਂ ਭਿੰਡਰ ਸਾਹਿਬ ਇਹਨੂੰ ਬੋ ਮਜਾਜ ਵੀ ਮੈਂ ਇੱਥੇ ਨਹੀਂ ਖਲੋਣਾ, ਉੱਥੇ ਨਹੀਂ ਖਲੋਣਾ।
ਨੇ, ਮੰਨ ਗਏ ਜੀ, ਮੰਨ ਗਏ।
ਇਹ ਐਦਾਂ ਭਿੰਡਰ ਸਾਹਿਬ ਲੱਤ ਚਕਾ ਦੇ ਇਹਨੂੰ,
ਇਹਨੂੰ ਕਿਤੇ ਤਵੀਤ ਵਾਤ ਨਹੀਂ ਘੋਲ ਕੇ ਪਿਆ ਤੇ।
ਕੋਈ ਪਤਾ ਨਹੀਂ ਵਪਾਰੀ ਪਿਆ ਵੀ ਦਿੰਦੇ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਆਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਆਂ ਜੀ ਪਿੰਡ ਉੱਪਲ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ। ਇਸ ਘਰ ਦੇ ਵਿੱਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਆਂ। ਅੱਜ ਟੌਪ ਦਾ ਨਗੀਨਾ ਦਿਖਾਉਣਾ, ਬਹੁਤ ਹੀ ਸੋਹਣਾ ਸੁਨੱਖਾ ਵੱਡੇ ਕੱਦ ਵਾਲੀ ਵੈੜ ਆ, ਚੰਗੀ ਪੈਂਤੀ ਲੀਟਰ ਬੋਲੇ ਤੋਂ ਸਟਾਰਟਿੰਗ ਕੀਤੀ ਆ। ਇੱਕ ਝੋਟੀ ਦਿਖਾਉਣੀ ਆ, ਪਹਿਲੇ ਹੀ ਸੂਏ ਸੂਣਾ ਤੇ ਦੰਦਾਂ ਦੀ ਆ ਝੋਟੀ ਵੀ ਸੋਹਣੀ ਸੁਨੱਖੀ। ਜਾਣਕਾਰੀ ਆਪਾਂ ਵੀਰ ਕੋਲ ਲੈ ਲਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਹਾਂ, ਕਿਸੇ ਵੀ ਭੈਣ ਭਰਾ ਨੇ YouTube ਤੋਂ ਕੋਈ ਵੀ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਆ, ਇਹਨਾਂ ਪਸ਼ੂਆਂ ਦੀ ਡਿਟੇਲ ਲੈਂਦੇ ਆ ਜੀ।
ਇੱਧਰ ਨੂੰ ਇੱਧਰ।
ਹਾਂਜੀ, ਸਤਿ ਸ੍ਰੀ ਅਕਾਲ ਭਾਜੀ,
ਸਤਿ ਸ਼੍ਰੀ ਅਕਾਲ ਭਿੰਡਰ ਸਾਹਿਬ। ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਬੜੀ ਕਿਰਪਾ ਗੁਰੂ ਰਾਮਦਾਸ ਦੀ ਭਾਜੀ।
ਠੀਕ ਹੈ ਜੀ, ਅੱਜ ਦੋ ਹੀ ਪੀਸ ਆ।
ਹਾਂਜੀ ਵੀਰੇ, ਤੁਹਾਡੀ ਵੀਡੀਓ ਤੋਂ ਖਲੋਂਦਾ ਹੀ ਨਹੀਂ ਡੰਗਰ, ਕਰੀਏ ਕੀ ਇਹ।
ਠੀਕ ਹੈ, ਠੀਕ ਹੈ।
ਹਾਂਜੀ
ਤੇ ਉਹ ਜਿਹੜੀ ਪਹਿਲੀ ਵੀਡੀਓ ਪਾਈ?
ਵੀਰੇ, ਦੋ ਢਾਈ ਘੰਟੇ 'ਚ ਮੈਂ ਫ੍ਰੀ ਹੋ ਗਿਆ ਸਾਰਾ ਮਾਲ ਵੇਚ ਕੇ ਭਿੰਡਰ ਸਾਹਿਬ।
ਅੱਛਾ ਜੀ,
ਹਾਂਜੀ, ਭਾਵੇਂ ਸਾਰੀ ਵੀਡੀਓ 'ਚ ਆਪਣੇ ਵੀਡੀਓ 'ਚ ਹਵੇਲੀ ਇੱਕ ਵੀ ਜਾਨਵਰ ਨਹੀਂ ਜੇ ਉਧਰ।
ਠੀਕ। ਹਾਂਜੀ ਹਾਂਜੀ ਹਾਂਜੀ।
ਉਸ ਤੋਂ ਬਾਅਦ ਆ ਪਤਾ ਨਹੀਂ ਭਿੰਡਰ ਸਾਹਿਬ ਕਿੰਨਾ ਕੁ ਮਾਲ ਸੇਲ ਹੋ ਗਿਆ।
ਅੱਛਾ,
ਹਾਂਜੀ, ਆਹ ਤੇ ਮੇਲੇ ਕਰਕੇ ਆਪਣੇ ਤੁਹਾਨੂੰ ਪਤਾ ਵਿਸਾਖੀ ਆ ਪਰਸੋਂ ਚੌਥ, ਉਹਦਾ ਕਰਕੇ ਤੋਹਫੇ ਲਏ ਆ।
ਹਾਂਜੀ ਹਾਂਜੀ ਹਾਂਜੀ। ਤੇ ਗਿਫਟ ਹੀ ਆ ਵਿਸਾਖੀ ਦੇ, ਜਿਹਨੇ ਪਹਿਲਾਂ ਫੋਨ ਕਰ ਲਿਆ ਉਹਦੇ ਲਈ ਗਿਫਟ ਆ ਇਹ, ਹਨਾ?
ਇਹ ਤੇ ਭਾਜੀ ਇਹ ਪਹਿਲੇ ਫੋਨ ਤੇ ਜਾਣੀ ਆ ਵੱਡੇ ਵੀਰ। ਹਾਂਜੀ,
ਇਹ ਵੀ ਗਿਫਟ ਵਾਲਾ ਕੰਮ ਹੋਣਾ ਵਾ ਵੀ ਇਹ ਮੁੱਲ ਵਿਸਾਖੀ ਦੇ ਮੇਲੇ ਤੇ ਵੀ ਨਹੀਂ ਲੱਭਣਾ
ਨਹੀਂ ਲੱਭਣਾ ਜਿਹੜਾ ਆਪਾਂ ਕਰ ਦੇਣਾ ਅੱਜ।
ਜੀ।
ਹਾਂਜੀ
ਐਡਰੈਸ ਇੱਕ ਵਾਰ ਦੱਸ ਦਿਓ ਜੀ।
ਭਿੰਡਰ ਸਾਹਿਬ, ਪਿੰਡ ਉੱਪਲ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ।
ਜੀ ਠੀਕ ਹੈ ਜੀ।
ਹਾਂਜੀ, ਗੁਰਜੀਤ ਜੀ।
ਤੇ ਨਾਮ ਦੱਸ ਦਿਓ ਵੀਰ ਜੀ, ਫੋਨ ਨੰਬਰ ਦੱਸ ਦਿਓ ਜੀ।
ਬਿਆਸੀ ਚੁਰਾਸੀ ਜ਼ੀਰੋ ਸਤਾਸੀ ਜ਼ੀਰੋ ਤੇਤੀ।
ਠੀਕ ਹੈ ਜੀ,
ਦੂਜਾ ਨੰਬਰ ਆ ਅਠਾਨਵੇਂ ਇੱਕ ਚੁਰੰਜਾ ਪੱਚੀ ਸੱਤ ਤਿਰਾਸੀ।
ਠੀਕ ਹੈ ਜੀ।
ਹਾਂਜੀ,
ਤੇ ਵੈੜ ਹੀ ਦਿਖਾਈਏ ਪਹਿਲਾਂ ਆਪਾਂ, ਹਨਾ?
ਮੈਂ ਨਾ ਜੀ ਵਹਿੜ ਅੱਜ ਤੋਹਫਾ ਹੀ ਆ ਜੀ।
ਇਹਦਾ ਸੂਆ ਕਿੰਨਵਾਂ ਜੀ ਵੈੜ ਦਾ?
ਇਹ ਦੂਜਾ ਸੂਆ ਵਾ, ਪਿਓਰ ਛਿੱਗੀ ਆ ਭਿੰਡਰ ਸਾਹਿਬ।
ਹਾਂਜੀ। ਅੱਛਾ,
ਇਹਦਾ ਇਹ ਜੇ ਕਿ ਜੇ ਛਿੱਗੀ ਨਾ ਹੋਵੇ, ਆਪਾਂ ਜਿਹੜਾ ਵੀਰ ਕਿਤੋਂ ਆਵੇ ਉਹਦਾ ਆਉਣ ਜਾਣ ਦਾ ਖਰਚਾ ਦਵਾਂਗੇ।
ਹਾਂਜੀ, ਠੀਕ ਆ,
ਚਾਰ ਟਾਈਮ ਆਪਣੇ ਘਰ ਕੋਈ ਵੀਰ ਚੋਵੇ, ਪੈਂਤੀ ਕਿਲੋ ਬੌਲਾ ਨਾ ਹੋਇਆ ਤੇ ਗਾਂ ਵੀ ਫ੍ਰੀ ਦਵਾਂਗੇ।
ਠੀਕ ਆ, ਠੀਕ ਹੈ ਜੀ।
ਹਾਂਜੀ, ਵੇਖੋ
ਤੇ ਸੂਈ ਨੂੰ ਕਿੰਨੇ ਦਿਨ ਹੋ ਗਏ ਇਹਨੂੰ?
ਅੱਜ ਚੌਥਾ ਪੰਜਵਾਂ ਦਿਨ ਜੇ ਸੂਈ ਨੂੰ।
ਚੌਥਾ ਪੰਜਵਾਂ ਦਿਨ।
ਹਾਂਜੀ, ਨਾੜੂ ਬੱਚੇ ਦਾ ਨਾਲ ਜੇ, ਆਹ ਵੇਖੋ।
ਵੱਛਾ ਵਾ ਮਗਰ, ਹਨਾ?
ਹਾਂਜੀ, ਬੱਚਾ ਜੀ ਆਹ ਵੇਖੋ।
ਠੀਕ ਆ, ਵੱਛਾ ਵੀ ਸੋਹਣਾ ਪਾਇਆ, ਹਨਾ?
ਹਾਂਜੀ ਹਾਂਜੀ,
ਠੀਕ ਹੈ ਜੀ। ਛੇ ਦੰਦ,
ਛੇ ਦੰਦ ਪਿਓਰ।
ਤੇ ਪੈਂਤੀ ਕਿਲੋ ਬੋਲਾ।
ਵੇਖੋ ਜੀ, ਅਜੇ ਟਾਈਮ ਨਹੀਂ ਕੋਈ ਵੀ ਵੱਛੀ ਨੂੰ, ਟਾਈਮ ਤੋਂ ਟਾਈਮ ਚਵਾਈ ਜੇ, ਵੱਛੀ ਨੇ ਟਾਈਮ ਝੱਲਣਾ ਵੀ ਹੈ ਨਹੀਂ ਜੇ।
ਜੀ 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 ਬਾਕੀ ਲੇਵਾ ਵੇਖੋ, ਫੁੱਟ ਬਾਹਰ ਨੂੰ ਹੋਊਗਾ ਕਿ ਨਹੀਂ ਲੱਤਾਂ ਦੇ?
ਮੈਂ ਕਹਿੰਦਾ ਜੀ ਭਾਵੇਂ ਕੋਈ ਫੀਤਾ ਲੈ ਆਵੇ, ਹੋਊਗਾ ਹੋਊਗਾ ਵੱਧ ਭਾਵੇਂ ਹੋਵੇ, ਘੱਟ ਨਹੀਂ ਹੁੰਦਾ।
ਹੈਂ,
ਤੇ ਥਾਣ ਵੇਖੋ।
ਥੱਬੇ ਥੱਬੇ ਚ ਆਉਣ ਵਾਲਾ ਲੇਵਾ ਵਾ ਏ।
ਹਾਂਜੀ
ਹੈਂ,
ਘੜੇ ਵਰਗਾ ਆ ਕੇ ਚਾਟੀ ਵਰਗਾ ਨਹੀਂ ਇਹ।
ਹਾਂ, ਵੇਖੋ
ਆਹ ਵੇਖੋ ਲੇਵਾ ਇੱਕ ਵਾਰ ਨੇੜਿਓਂ ਚੈੱਕ ਕਰੋ ਜੀ, ਕੋਈ ਕਮੀ ਨਹੀਂ ਲੇਵੇ ਦੇ ਉੱਤੇ।
ਵੇਖੋ
ਆਹ ਵੇਖੋ ਥਾਣ ਵੇਖੋ, ਕਰੋ ਥਣ ਚੈੱਕ, ਥਣ ਮੁੱਠੀ ਦੀ ਚਵਾਲਾ ਲੱਗਾ।
ਥਾਣ ਵੀ ਵੇਖੋ ਕਿੱਡਾ, ਭਾਵੇਂ ਹੱਥ ਦੀ ਚਵਾਈ ਕਰ ਲੋ। ਵੇਖੋ
ਬਾਕੀ ਇਹਨਾਂ ਦੁੱਧ ਮਸ਼ੀਨ ਨਾਲ ਹੀ ਚੋਇਆ ਜਾਣਾ ਵਾ, ਹਨਾ?
ਮਸ਼ੀਨਾਂ। ਹਾਂਜੀ, ਤੇ ਪਰ ਚਲੋ ਭਿੰਡਰ ਸਾਹਿਬ, ਆਪਾਂ ਇਹ ਨਹੀਂ ਆਂਦੇ ਇੰਨਾ ਦੇ ਦੂ, ਕੋਈ ਬੰਦਾ ਸਾਂਭ ਵਾਲਾ ਲੈ ਜੇ ਤੇ ਪੰਜਾਹ ਲੀਟਰ ਵੀ ਵੱਛੀ ਗਰਮੀ 'ਚ ਦੁੱਧ ਚੋਲੂਗਾ ਥੱਲੇ।
ਹਾਂ ਬਿਲਕੁਲ ਬਿਲਕੁਲ ਜੀ, ਚਵਾ ਸਕਦੀ ਹੈ ਜੀ, ਜਿੱਡਾ ਕੱਦ ਵਾ, ਸੋਹਣੀ ਸੁਨੱਖੀ ਆ, ਲੇਵਾ ਵਾ ਜਿੱਡਾ।
ਹਾਂਜੀ,
ਤੇ ਤੋਰੀਏ ਭਾਜੀ ਇੱਕ ਨਾ ਇਹਨੂੰ ਜੀ।
ਲਓ ਜੀ,
ਕੱਦ ਕਾਠ ਵੇਖੋ ਕਿੱਡਾ ਤਗੜਾ, ਬੇਲ ਦੀ ਬਹੁਤ ਲੰਮੀ ਆ। ਆਹ ਵੇਖੋ, ਕਰੋ ਚੈੱਕ, ਸੋਹਣੀ ਸੁਨੱਖੀ ਪੂਰੀ ਆ ਜੀ। ਲੇਵਾ ਵੇਖੋ ਕਿੱਡਾ ਸੋਹਣਾ ਤਿਆਰ ਕੀਤਾ, ਪੈਂਤੀ ਲੀਟਰ ਬੋਲਾ ਭਾਜੀ ਕਹਿੰਦੇ ਆ। ਬਾਕੀ ਸਾਂਭ ਨਾਲ ਦੁੱਧ ਜਿੰਨਾ ਕਹਿੰਦੀ ਸਾਂਭ ਉਹ ਓਨਾ ਹੀ ਚੋਈ ਜਾਵੇ, ਦੁੱਧ ਤੋਂ ਨਹੀਂ ਨਾ ਕਰੂਗੀ ਨਾ ਇਹ।
ਮੈਂ ਨਾ ਭਿੰਡਰ ਸਾਹਿਬ ਜੀ, ਇਹ ਤੇ ਮਿਲਕਿੰਗ ਮਸ਼ੀਨ ਆ।
ਐ ਨੂੰ ਤੋਰ ਲਓ ਜੀ।
ਹਾਂਜੀ, ਲਓ
ਉਹ ਵੀ ਸ਼ੌਂਕੀ ਵੀਰ ਨੇ ਖੜਨੀ ਆ, ਜਿਹੜੇ ਫਾਰਮਾਂ ਦੇ ਵਿੱਚ ਵੱਡੀਆਂ ਵਹਿੜਾਂ ਰੱਖਦੇ ਆ ਨਾ,
ਜੀ। ਇੱਕ ਵੀਰ ਆਂਦਾ ਵੀ ਪੈਸਿਆਂ ਦੇ ਹਾਰ ਦਿੰਦੇ ਆ ਵੀਰੇ, ਨਾਲ ਦਿੰਦੇ ਆਪਾਂ ਜਿਹੜੇ ਡੰਗਰ ਨੂੰ।
ਪੈਸਿਆਂ ਦਾ ਹਾਰ ਵੀ ਨਾਲ ਤੇ ਫੁਲਕਾਰੀ ਵੀ ਨਾਲ।
ਹਾਂਜੀ, ਸਭ ਕੁਝ ਜੋ ਸਮਾਨ ਪਿਆ ਹੋਊਗਾ ਡੰਗਰ ਨੂੰ।
ਠੀਕ ਆ। ਕੁਆਲਿਟੀ ਵੇਖੋ, ਬਰੀਡ ਚੈੱਕ ਕਰੋ ਤੁਸੀਂ, ਬੋਲਦੀ ਆ ਜੀ।
ਤੇ ਵੀਰੇ ਵਿਸਾਖੀ ਤੇ ਵੱਛੀ ਲੱਭਣੀ ਥੋੜਾ ਏ।
ਮੰਡੀਆਂ ਨੇ, ਮੰਡੀ ਦੇ ਉੱਤੇ ਇਹੋ ਜਿਹੀਆਂ ਵਹਿੜਾਂ ਨੂੰ ਢੋਲ ਵਜਾ ਕੇ ਤੋਰਨਾ ਵਾ।
ਹਾਂਜੀ, ਚਲੋ ਇਹ ਵੀਡੀਓ ਤੇ ਵੇਖੀ ਕੋਈ ਵੀਰ ਲੈ ਗਿਆ, ਕੋਈ ਜੀ ਆਇਆਂ ਨੂੰ, ਨਹੀਂ ਤੇ ਵਿਸਾਖੀ ਦੇ ਢੋਲ ਵਜਾਵਾਂਗੇ ਆਪਾਂ ਵੀ।
ਹੈਂ, ਇਹ ਵੱਜ ਜਾਣੇ, ਵੱਜਣੇ ਹੀ ਉੱਥੇ ਢੋਲਿਆ ਏ, ਜਾਣੀ ਉੱਥੇ ਆ
ਹਾਂ,
ਇਹ ਹੋਰ ਕੋਈ ਵਜਾਊਗਾ।
ਏ। ਇਹ ਤੁਹਾਡੇ ਕੋਲੋਂ ਲੈ ਜਾਣੀ ਆ, ਖੋਹ ਕੇ ਲੈ ਜਾਣੀ ਆ।
ਇਹ ਸਾਡੇ ਕੋਲ ਪਹਿਲੇ ਫੋਨ ਤੇ ਲੈ ਜਾਣੀ ਵੀਰ, ਵਪਾਰੀਆਂ ਲੈ ਜਾਣੀ, ਕਾਰੀਗਰ ਆਪਣੇ ਭਰਾਵਾਂ ਹੀ।
ਤੁਸੀਂ ਦੋ ਨਾ ਦੋ, ਉਹਨਾਂ ਖੋਹ ਕੇ ਲੈ ਜਾਣੀ ਤੁਹਾਡੇ ਕੋਲ।
ਵੇਖੋ। ਹਾਂਜੀ,
ਆਹ ਵੇਖੋ ਜੀ, ਸੋਹਣੀ
ਸੁਨੱਖਾਪਨ ਬਹੁਤ ਆ ਵੱਛੀ 'ਚ,
ਬਹੁਤ ਜ਼ਿਆਦੀ ਵੱਛੀ ਸਾਫ ਸੁਥਰੀ।
ਵੇਖੋ, ਇੱਕ ਨਾ ਫੁਲਕਾਰੀ ਲਾ ਕੇ ਵੀ ਤੋਰੋ ਭਾਜੀ ਇਹਨੂੰ।
ਲਓ ਭਾਜੀ, ਲਾ ਨੂੰ ਲਓ
ਪਤਾ ਲੱਗਦਾ ਵੱਛੀ 'ਚ ਐ ਨਖਰਾ ਵਾ ਤੇ ਨਾੜਾਂ ਬਹੁਤ ਬਰੀਕ ਆ।
ਹਾਂਜੀ,
ਭਾਜੀ, ਕਿਤੇ ਬਹਾਨੇ ਦੇ ਨਾੜ ਤੇ ਵਿਖਾ ਲਓ ਕਿਤੇ।
ਇੱਕ ਨਾ ਘੁਮਾਓ ਇਹਨੂੰ ਫੇਰ।
ਭਿੰਡਰ ਸਾਹਿਬ, ਜਾਲ ਹੀ ਵਿਛਿਆ ਵਾ
ਵਾਹ। ਹਾਂਜੀ, ਬਾਕੀ ਕੱਦ ਇੱਕ ਨਾ ਫੇਰ ਨੋਟ ਕਰ ਲਓ, ਤੇ ਬਾਕੀ ਲੇਵੇ ਦੇ ਥਣ ਦੇ ਆਪਾਂ ਕੱਲੇ ਕੱਲੇ ਤੇ ਮਾਰ ਦਾਂਗੇ ਕੈਮਰਾ ਫੇਰ ਇੱਕ ਨਾ।
ਭਾਜੀ। ਭਿੰਡਰ ਸਾਹਿਬ, ਇੱਕ ਵਾਰੀ ਨਾ ਜਿਹੜਾ ਚੱਡੇ ਤੇ ਨਾੜਾਂ ਦਾ ਜਾਲ ਵਿਛਿਆ, ਇੱਕ ਵਾਰੀ ਲਾਗੇ ਕਰਕੇ ਉਹ ਵਿਖਾ ਮੇਰਾ ਵੀਰ।
ਹਾਂਜੀ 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 ਬਾਕੀ ਫੱਬ ਦੀ ਵੇਖੋ ਕਿੰਨੀ ਆ।
ਲਓ
ਆਹ ਵੇਖੋ ਥਣ ਵੇਖੋ।
ਥਣ ਵੇਖੋ ਕਿੱਡਾ ਸਾਫ ਸੁਥਰਾ ਵੱਛੀ।
ਹਾਂਜੀ, ਜਾਣ ਦੋ।
ਭਿੰਡਰ ਸਾਹਿਬ, ਉੱਥੇ ਤੇ ਭਾਵੇਂ ਮੁੱਲ ਵੱਛੀ ਦਾ ਅਸੀਂ ਪੰਜ ਵੀ ਕਰ ਲਈਏ, ਵਿਸਾਖੀ ਵੱਛੀ ਤਾਂ ਵੀ ਵਿਕਣੀ ਆ।
ਹਾਂਜੀ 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 ਆਜੋ ਮੋੜ ਲਿਆਓ।
ਬਾਕੀ ਲਾਗੇ ਆਊਗਾ ਜਿਹੜਾ ਨਾ ਨਿੰਦੂਗਾ ਨਾ।
ਬਾਕੀ ਕੋਲ ਆਏ, ਕੋਲ ਆਇਆ ਹੀ ਪਤਾ ਲੱਗਣਾ ਵਾ, ਕੋਲ ਆ ਕੇ ਹੀ ਪਤਾ ਲੱਗਣਾ ਵਾ ਚੀਜ਼ ਕੀ ਹੈ।
ਆਹ ਉਹ ਲਾਲ ਲਾਲ ਗੋਦੀਆਂ ਜੀ ਕਹਿੰਦੇ ਆ।
ਹਾਂਜੀ ਹਾਂਜੀ ਹਾਂਜੀ।
ਬਸ ਪੁੱਤ
ਜਿੰਨੇ ਜਿੰਨਾ ਕੁ ਭਾਜੀ ਨੇ ਮੁੱਲ ਕਰਨਾ, ਉਹਨੇ ਕੁ ਤਾਂ ਇਹ ਜਵਾਨ ਹੋਣ ਲੱਗੀ ਨੇ ਦੁੱਧ ਹੀ ਪੀਤਾ ਹੋਣਾ ਹੈ।
ਪੀਤਾ ਹੋਣਾ ਭਾਜੀ, ਪੱਕੀ ਗੱਲ ਏ ਭਿੰਡਰ ਸਾਹਿਬ।
ਤੇ ਦਸੀਏ ਫੇ।
ਹੁਣ ਇਹ ਲੱਖ ਡੇਢ ਲੱਖ ਖਾ ਕੇ ਤੇ ਮਾਮੂਲੀ ਗੱਲ ਆ।
ਬਿਲਕੁਲ ਬਿਲਕੁਲ ਖਾਂਦੀਆਂ ਜੀ ਇਹ।
ਵੇਖੋ ਵੇਖੋ ਥੱਲਿਓਂ ਵੀ ਕੀ ਚੀਜ਼ ਕੀ ਆ ਵੱਛੀ।
ਜੀ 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 ਜੀ। ਇੱਕ ਵਾਰ ਫੇਰ ਵੇਖ ਲਓ, ਇਹ ਲੇਵਾ ਸੋਹਣੀ ਬਹੁਤ ਆ। ਦੱਸੋ ਫੇ,
ਕਿੰਨੇ ਦੀ ਦੇ ਦਈਏ ਭਿੰਡਰ ਸਾਹਿਬ?
ਕਰੋ ਜਾਇਜ਼ ਜਿਹਾ ਕੇ।
ਜਿੱਦਾਂ ਕਹੋ ਤੁਸੀਂ ਕਰ ਲਓ।
ਜਾਣੀ ਇਹ ਪਹਿਲੇ ਫੋਨ ਤੇ ਹੀ ਆ, ਤੁਸੀਂ ਜਿੰਨਾ ਕੁ ਮੁੱਲ ਕਰਨਾ।
ਇਹ ਵੀਰੇ ਤੁਹਾਨੂੰ ਪਤਾ ਮੁੱਲ ਵੀ ਜਾਇਜ਼ ਤੇ ਮਾਲ ਵੀ ਸੁਥਰਾ।
ਹਾਂਜੀ,
ਦੱਸੋ ਤੁਸੀਂ ਦੱਸ ਦਿਓ।
ਕਰੋ ਜਾਇਜ਼ ਜਿਹਾ ਕਰ ਦੋਗੇ।
ਲਓ ਇਹ ਐ ਵਿਖਾ ਦੇ ਭਿੰਡਰ, ਵੱਛੀ ਲਾਗੇ ਹੋ ਕੇ ਵਿਖਾ ਦੇ ਵੀ ਵੱਛੀ ਕੀ ਕੀ ਆ, ਤੇ ਥਣ ਵਿਖਾ ਦੇ ਇੱਕ ਮੇਰਾ ਵੀਰ।
ਹਾਂਜੀ ਹਾਂਜੀ। ਜੀ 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 ਜੀ। ਆਹ ਵੇਖੋ ਜੀ।
ਵੇਖ ਨਾੜ ਦੇਖ ਵੱਛੀ ਦੇ।
ਹਾਂ, ਬਿਲਕੁਲ ਬਿਲਕੁਲ।
ਭਿੰਡਰ ਕਰ ਦਈਏ ਮੁੱਲ ਵਿਸਾਖੀ ਵਾਲਾ ਕਿ ਜਾਣ ਦੀਏ?
ਨਹੀਂ, ਜਾਣ ਦੋ, ਦੱਸੋ
ਮੁੱਲ ਮੈਂ ਨਾ ਦੋ ਕਰ ਲਈਏ,
ਛੋੜ ਕਿੰਨੀ ਕਰੋਗੇ?
ਜਿੰਨੀ ਕਹੋ।
ਵੀਹ ਹਜ਼ਾਰ ਹੋ ਜੂ?
ਵੀਹ ਹਜ਼ਾਰ ਕਰ ਦਈਏ ਇਹ ਵੀਹ ਨਾ ਵੀ ਵਿਕਣੀ ਆ ਭਿੰਡਰ, ਇਹ ਕੱਸੀ ਦੀ ਵੀ ਵੱਛੀ ਵਿਕਣੀ ਆ ਆਪਣੇ ਘਰੋਂ ਅੱਜ ਹੀ।
ਹਾਂਜੀ ਹਾਂਜੀ।
ਪਰ ਚਲੋ ਆਪਾਂ ਜਾਇਜ਼ ਆ ਤੇ ਜਾਇਜ਼।
ਚੱਲ ਅਗਲਾ ਕੋਈ ਭਰਾ ਵਪਾਰੀ ਵੀ ਖਾ ਲੂ ਹੋਰ।
ਹਾਂ ਰੋਟੀ ਲੈ ਲੂ ਕੋਈ ਵੀਰ ਆਪਣਾ।
ਜੀ।
ਇੱਕ ਸੱਤਰ ਦੀ ਦੇ ਦਈਏ,
ਛੋੜ ਕਿੰਨੀ ਕਰਨੀ ਆ?
ਤੂੰ ਹੀ ਦੱਸ ਦੇ ਜਿੰਨੀ ਕਹੇਗਾ ਭਿੰਡਰ ਖੋਲੀ।
ਪੰਜ ਹੋਰ ਢਾ ਦਈਏ,
ਸੱਤਰ ਤੋਂ ਪੈਂਹਠ ਤੇ ਇੱਕੋ ਗੱਲ ਕਰ ਦੇਣੀ ਭਿੰਡਰ, ਪੂਰੇ ਸੱਠ ਦੀ ਵੱਛੀ।
ਪੈਂਹਠ। ਦੱਸੋ। ਸੱਠ ਦੀ, ਇੱਕ ਸੱਠ ਦੀ ਲੈ ਜੇ, ਜਿਹਨੂੰ ਤੇ ਕਦਰ ਹੋਈ ਉਹਨੇ ਲੈ ਜਾਣੀ ਆ ਪਹਿਲੇ ਫੋਨ ਤੇ ਜੀ।
ਹਾਂ ਇੱਕ ਸੱਠ ਦੀ ਵੱਛੀ। ਹਾਂ ਕੋਈ ਵੀਰ ਵੀਰੇ ਪਹਿਲੇ ਫੋਨ ਤੇ ਵੱਛੀ ਜਾਣੀ ਆ। ਹਾਂਜੀ
ਬਾਕੀ ਥਣਾ ਥੁਣਾ ਦੀ ਓਕੇ ਆ ਨਾ ਪੂਰੀ?
ਵੀਰੇ, ਕੋਈ ਭੂਰ ਛੇਟਾ ਨਾੜ ਗਿਲਟੀ ਆਪਣੇ ਘਰੇ ਤਸੱਲੀ ਕਰੇ ਕੋਈ।
ਠੀਕ ਹੈ ਜੀ, ਸਹੀ ਆ।
ਹਾਂ
ਬਾਕੀ
ਕਿਉਂਕਿ ਇਹ ਵੀਰ ਸਾਡਾ ਫਰਜ਼ ਬਣਦਾ ਪੁੱਛਣ ਦਾ।
ਫਰਜ਼ ਨਹੀਂ ਨਹੀਂ ਆਪਾਂ ਨੇ ਵੇ ਕਿਸੇ ਵੀ ਚੈਨਲ ਤੋਂ ਕੋਈ ਲੈਂਦਾ ਨਾ ਭਿੰਡਰ ਸਾਹਿਬ, ਮਾਇਆ ਬੜੀ ਔਖੀ ਬਣਦੀ ਆ।
ਆਪਾਂ ਹਰ ਇੱਕ ਨੂੰ ਪੁੱਛਦੇ ਆ ਜੀ।
ਆਪਣੀ ਤਸੱਲੀ ਕਰਕੇ ਵੀਰ ਕੋਈ ਵੀ ਆ ਜਿੱਥੋਂ ਵੀ ਲੈਂਦਾ, ਮੈਂ ਨਹੀਂ ਆਂਦਾ ਮੇਰੇ ਤੋਂ ਲਵੇ, ਕਿਤੋਂ ਵੀ ਲੈਂਦਾ ਵੀਰ ਆਪਣੀ ਤਸੱਲੀ ਕਰਕੇ ਲਵੇ।
ਜੀ। ਨਹੀਂ, ਤਸੱਲੀ ਪਹਿਲਾਂ, ਤਸੱਲੀ ਜ਼ਰੂਰੀ ਹੈ ਜੀ।
ਹਾਂ ਤਸੱਲੀ ਪਹਿਲਾਂ।
ਬਾਕੀ ਤੁਸੀਂ ਤਸੱਲੀ ਕਰਕੇ ਲਿਆਂਦੀ ਆ, ਵਪਾਰੀ ਤੇ ਲੰਮੇ ਪੈ ਪੈ ਬਹਿੰਦਾ ਵਾ ਹਨਾ ਜਾਨਵਰਾਂ ਨੂੰ।
ਵੀਰੇ ਭਿੰਡਰ ਸਾਹਿਬ ਤੁਹਾਨੂੰ ਪਤਾ ਵੀ ਐਡੀਆਂ ਐਡੀਆਂ ਰਕਮਾਂ ਲਾ ਕੇ ਬੰਨ ਲੈਣੀਆਂ।
ਜੀ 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 ਜੀ।
ਹਾਂਜੀ ਵੇਖੋ
ਠੀਕ ਹੈ ਜੀ। ਬਾਕੀ ਸੁਨੱਖਾਪਨ ਪੂਰਾ ਸੋਹਣੀ ਆ, ਲੇਵਾ ਵੀ ਚੰਗਾ, ਕੁਆਲਿਟੀ ਵੀ ਚੰਗੀ ਆ, ਤੇ ਮੁੱਲ ਇੱਕ ਸੱਠ, ਇੱਕ ਸੱਠ ਚੋਂ ਮੌਕੇ ਤੇ ਪਤਾ ਨਹੀਂ ਕਿੰਨੀ ਛੋੜ ਕਰਦੇ ਭਾਜੀ, ਆਪਾਂ ਨਹੀਂ ਹੁਣ ਕਹਿਣਾ ਕੁਝ ਵੀ ਹਨਾ।
ਕੋਈ ਵੱਛੀ ਨੂੰ ਟਾਈਮ ਨਹੀਂਗਾ ਭਾਜੀ। ਵੇਖ ਲਓ ਵੀ ਗਾਲੀ ਕਰਨ ਡਈ ਆ ਭਿੰਡਰ ਸਾਹਿਬ। ਹਾਂ ਹੁਣ ਤੇ ਬਿਲਕੁਲ ਐ ਕੰਮ ਹੀ ਆਪਾਂ ਕਰਤਾ। ਦੇਖੋ
ਜੀ ਜੀ ਜੀ। ਬਾ- ਬਾਕੀ ਨਾੜਾਂ ਇੱਧਰ ਵੀ ਬੜੀਆਂ ਵਾ, ਦੂਜੇ ਬੰਨੇ ਵੀ ਆਪਾਂ ਦਿਖਾਤੀਆਂ।
ਦੇਖੋ ਫਿਰ ਗਾਲੀ ਕਰਨ ਡਈ ਵੱਛੀ ਐ, ਕੋਈ ਵੱਛੀ ਨੂੰ ਟਾਈਮ ਨਹੀਂਗਾ ਭਿੰਡਰ ਸਾਹਿਬ ਇੱਕ ਮਿੰਟ ਦਾ ਵੀ।
ਪਾਈਪਲਾਈਨ ਵੇਖੋ ਕਿੱਡੀ ਮੋਟੀ ਲੱਗੀ। ਠੀਕ ਹੈ ਜੀ।
ਹਾਂਜੀ ਇਹ ਝੋਟੀ ਪਿਓਰ ਹਰਿਆਣੇ ਦੀ, ਪਹਿਲਾ ਸੂਆ, ਛੇ ਛਿੱਗੀ ਹੋਣ ਡਈ ਝੋਟੀ।
ਤੇ ਦੂਜੀ ਦਿਖਾਈਏ ਝੋਟੀ। ਪਹਿਲਾ ਹੀ ਸੂਆ, ਛਿੱਗੀ ਹੋਣ ਡਈ ਹੈ ਜੀ।
ਹਾਂ ਦਿਨ ਝੋਟੀ ਅਜੇ ਦਸ ਲੈ ਜੂਗੀ, ਗੱਭਣ ਆ।
ਠੀਕ, ਦਿਨ ਦਾ ਖੜਦੀ ਆ ਹਨਾ, ਗੱਭਣ।
ਹਾਂਜੀ ਹਾਂਜੀ ਗੱਭਣ ਤੇ ਪਰ ਸੀਲੀਆਂ ਭਿੰਡਰ ਸਾਹਿਬ ਵੇਖ
ਠੀਕ ਹੈ ਆਹ ਵੇਖੋ ਜੀ, ਠੰਡੀ ਧੀਰੀ, ਇਹ ਵੀ ਨਗੀਨਾ ਹੀ ਆ।
ਨਗੀਨਾ ਵਾ ਪਿਓਰਾ ਹੀ।
ਹੈਂ, ਪਹਿਲਾ ਹੀ ਸੂਆ।
ਫੇਰ ਇਹਦੇ ਚ ਹੋਰ ਬੜੀ ਖੂਬੀ, ਪਹਿਲਣ ਪਹਿਲਣ ਜ਼ਰੂਰ। ਇੱਧਰ ਵੇਖਿਓ, ਚੱਲ ਪੁੱਤ ਲੱਤ ਚੁੱਕ, ਉਸੇ ਵਾਲੇ ਨੇ ਆਖਣਾ ਮੈਂ ਲੱਤ ਚੁੱਕ ਦਿੰਦੀ। ਲਓ ਐਦਾਂ ਦੀਆਂ ਸੀਲੀਆਂ ਕੱਟੀਆਂ ਦੀਆਂ ਵੇਖੋ।
ਲਓ ਵੇਖੋ, ਆਹ ਵੇਖੋ, ਆਹ ਚੀਜ਼ਾਂ ਨਹੀਂ ਲੱਭਦੀਆਂ। ਠੀਕ ਆ, ਤੋਰੋ ਭਾਜੀ ਇਹਨੂੰ ਵੀ।
ਝੋਟੀ ਦਾ ਫੇਸ ਵੇਖ,
ਕੀਮਤ ਕਈ ਵਾਰਾਂ ਕੁਆਲਿਟੀ ਦੀ ਵੀ ਲਾਉਣੀ ਪੈਂਦੀ ਆ।
ਵੇਖੋ
ਆਹ ਵੇਖੋ ਝੋਟੀ ਦਾ ਸਿੰਗ ਵੇਖੋ, ਫੇਸ ਵੇਖੋ, ਸੋਹਣੀ ਦੇਖੋ, ਰੰਗਬਾਜ਼ ਝੋਟੀ ਆ, ਝੋਟੀ ਗੱਬਣ।
ਐ ਪਿਓਰ ਕੰਮ ਪੂਛ।
ਬਾਕੀ ਲੇਵਾ ਵੇਖੋ ਕਿੱਡਾ ਸੋਹਣਾ ਕਰਨ ਡਈ ਆ ਤਿਆਰ, ਦਿਨ ਦਾ ਖੜੂਗੀ ਅਜੇ।
ਡੇਢ ਦਾ ਲੈਣੇ ਭਿੰਡਰ ਸਾਹਿਬ ਨੇ,
ਹਾਂਜੀ, ਡੱਕ ਲਿਓ ਇੱਕ ਮਿੰਟ। ਆਹ ਵੇਖੋ ਜੀ ਸਿੰਗ ਦੀ ਕੁਆਲਿਟੀ, ਕੱਦ ਕਾਠ, ਰੰਗ, ਬਾਕੀ ਸਿੰਗਲ ਹੱਡੀ ਵਾਲੀ ਜਿੱਦਾਂ ਕਹਿ ਦਿੰਦੇ ਭੈਣ ਭਰਾ ਹੈਂ।
ਇੱਕੋ ਸਿੰਗਲ ਹੱਡੀ ਵਾਲੀ ਦੁੱਧ ਵਾਲੀ ਕੱਟੀ ਆ।
ਤੇ ਬਾਕੀ ਥਣ ਵੇਖੋ ਵੀ ਥਣ ਰੱਬ ਦੇ ਕੁਦਰਤ ਵੇਖੋ ਵੀ ਚਾਰੇ ਥਣ ਇੱਕੋ ਜਿਹੇ ਲਾਏ ਆ ਜੀ।
ਮੈਂ ਕਹਿੰਦਾ ਭਿੰਡਰ ਸਾਹਿਬ ਆ ਵੇਖਿਓ ਵੀ ਆ ਬਾਜ਼ਾਰ ਦੇ ਵਿੱਚ ਕੱਟੀ ਛੱਡ ਦੇ, ਐਦਾਂ ਥੱਲੇ ਬਹਿ ਜੇ ਕੱਟੀ ਲੱਤ ਮਾਰ ਦੇ ਉਦਾਂ ਦੇ ਦੇਣਾ।
ਹਾਂਜੀ, ਪਹਿਲਾ ਸੂਆ ਨਾਲੇ ਗੱਬਣ।
ਵੇਖੋ
ਆਹ ਚੀਜ਼ਾਂ ਦੇ ਪੈਸੇ ਲਾਉਣੇ ਪੈਂਦੇ
ਆ ਵੇਖ, ਕਰੋ ਚੈੱਕ
ਮੈਂ ਕਹਿੰਦਾ ਭਾਜੀ ਨਹੀਂ ਦਿੰਦਾ ਕੋਈ।
ਸ਼ਰੀਫੀਆਂ ਦੇ।
ਸ਼ਰੀਫੀ।
ਵੇਖੋ ਫੇਰ ਇੱਕ ਗੱਲ ਅੱਗਿਓਂ ਚੱਡਾ ਵਿਖਾਓ ਵੀ ਝੋਟੀ ਨੇ ਕਿੱਥੋਂ ਸ਼ੁਰੂ ਕੀਤਾ ਵਾ।
ਆ ਵੇਖ ਕਿੱਥੋਂ ਸ਼ੁਰੂ ਕੀਤਾ, ਬਾਕੀ ਥੱਲਿਓਂ ਦੀ ਲੰਘੀ ਜਾਓ ਭਾਵੇਂ ਏਡੀ ਠੰਡੀ ਹੈ।
ਵੇਖੋ ਮੈਂ ਕਹਿੰਦਾ ਭਾਜੀ ਕੋਈ ਪਰਵਾਹ ਹੀ ਨਹੀਂ ਕੱਟੀ ਨੂੰ ਤੇ ਲੈ ਭਾਵੇਂ ਫੁਲਕਾਰੀ ਵੀ ਲਾ ਦੇ, ਉੱਤੋਂ ਵਿਖਾ ਵੀ ਕੀ ਚੀਜ਼ ਆ।
ਜੀ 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 ਜੀ। ਆ ਵੇਖੋ ਜੀ, ਆ ਇੱਕ ਵਾਰ ਆ ਬਾਜ਼ਾਰ ਦੇ ਵਿੱਚ ਰਸ਼ਾ ਛੱਡਿਆ ਹੈ,
ਲਓ ਮੈਂ ਕਹਿੰਦਾ ਭਾਜੀ ਕਿਤੇ ਕੱਟੀ ਨੂੰ ਪਤਾ ਥੋੜਾ ਕੋਈ,
ਬਾਜ਼ਾਰ ਦੇ ਵਿੱਚ ਤੇ ਤਿੰਨ ਜਣੇ ਲਾਗੇ ਤੁਰੇ ਫਿਰਦੇ ਆ।
ਕੋਈ ਡਰਦੀ ਨਹੀਂ ਇਹਨੂੰ,
ਵੇਖ ਲਾ ਕੋਈ ਪਤਾ ਹੀ ਨਹੀਂ ਇਹਨੂੰ।
ਕੋਈ ਘਰ ਦੀ ਕੋਈ ਘਰ ਦੀ ਨਹੀਂ ਪਾਲੀ।
ਇਹਨੂੰ ਪਤਾ ਹੀ ਨਹੀਂ ਵੀ ਕੈਮਰਾ ਕੀ ਹੁੰਦਾ। ਤੇ
ਇੱਕ ਤਾਂ ਹੁੰਦਾ ਨਾ ਵੀ,
ਫੇਰ ਇੱਕ ਗੱਲ ਹੈ ਭਾਜੀ, ਲੋਕੀ ਕਹਿ ਦਿੰਦੇ ਨਾ ਵੀ ਇਹ ਹਰਿਆਣੇ ਦੀ ਨਹੀਂ, ਸਾਰੇ ਟੂਲਾਂ ਦੀਆਂ ਪਰਚੀਆਂ ਵੀ ਦੇ ਦਾਂਗੇ ਬੰਦਿਆਂ ਨੂੰ ਆਪਾਂ।
ਅੱਛਾ, ਸਪੈਸ਼ਲ ਆਪ ਜਾ ਕੇ ਲਿਆਂਦੀ ਆ।
ਹਾਂ ਬਿਲਕੁਲ ਭਾਜੀ, ਕੱਟੀ ਇਹਦੇ ਨਾਲ ਇੱਕ ਹੋਰ ਆਈ ਵੀਡੀਓ ਤੋਂ ਉਦਾਂ ਵੇਖੀ ਆ।
ਅੱਛਾ,
ਹਾਂਜੀ, ਬਾਕੀ ਤੁਹਾਨੂੰ ਪਤਾ ਭਿੰਡਰ ਸਾਹਿਬ ਸੁਥਰਾ ਮਾਲ ਨਹੀਂ ਖਲੋਂਦਾ।
ਨਹੀਂ ਖਲੋਂਦਾ ਜੀ, ਨਹੀਂ ਖਲੋਂਦਾ।
ਲਓ
ਸੁਥਰੀ ਚੀਜ਼ ਨੂੰ ਮੂੰਹੋਂ ਕੱਢ ਵੀ ਮੈਂ ਦੇਣੀ ਆ, ਹੈਂ, ਗਵਾਂਢੀ ਲੈ ਜਾਂਦਾ ਖੋਲ ਕੇ।
ਬਸ ਨਹੀਂ ਮੈਂ ਕਹਿੰਦਾ ਇਹ ਵਿਸਾਖੀ ਵਾਲਾ, ਇਹ ਦੋਵੇਂ ਪੀਸ ਵਿਸਾਖੀ ਵਾਲੇ ਆ।
ਇੱਕ ਤੇ ਹੋਰ ਗੱਲ ਆ ਨਾ ਵੀ ਕਰਮਾਂ ਵਾਲੀ ਇਹ ਆ ਵੀ ਤੁਸੀਂ ਕਿਹੜਾ ਘਰ ਦੀ ਪਾਲੀ ਆ।
ਹਾਂਜੀ
ਇੱਕ ਤਾਂ ਨਾ ਬੰਦੇ ਨੇ ਘਰ ਦੀ ਪਾਲੀ ਤੇ ਡੰਗਰ ਡਰਦਾ ਨਹੀਂ ਆ।
ਹਾਂ, ਤੇ ਮੈਂ ਨਾ ਇਦਾਂ ਭਾਵੇਂ ਥੱਲੇ ਬਹਿ ਜਾ ਫੇਰ ਬਹਿ ਜਾ, ਇਹਨੇ ਥੋੜਾ ਆਖਣਾ ਵੀ ਕੀ ਚੱਕਰ ਆ। ਲਓ ਇੱਧਰ ਵੇਖੋ, ਇਦਾਂ ਦੇ ਗਾਈਆਂ ਨਹੀਂ ਐਚ ਐਫ ਕਰਦੀਆਂ ਜਿੱਦਾਂ ਇਹ ਕਰਦੀ ਕਰਮਾਂ ਵਾਲੀ।
ਹਾਂਜੀ ਜੀ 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 ਜੀ।
ਇਹ ਤੇ ਕਰਮਾਂ ਨਾਲ ਪੀਸ ਲੱਭਦਾ ਇਹੋ ਜਿਹਾ।
ਹਾਂਜੀ
ਲੈ ਵੀ ਵੀਰੇ, ਪਹਿਲੇ ਫੋਨ ਤੇ ਹੀ ਰੱਬ ਦੀ ਮਿਹਰ ਨਾਲ ਇਹ ਜਾਣੀ ਓ, ਹੈਂ। ਤੇ ਮੁੱਲ ਇਹਦਾ ਉਹ ਕਰੀ ਵੀ ਜੋੜਾ ਹੀ ਲੈ ਜਾਣਾ,
ਮੈਂ ਨਾ ਵੀ ਜਾਇਜ਼ ਕਰਾਂਗੇ ਭਿੰਡਰ ਸਾਹਿਬ।
ਵੀ ਤੇਰੀ ਵੀ ਰਕਮ ਬਣ ਜੇ
ਹਾਂਜੀ
ਤੇ ਖੜਨ ਵਾਲੇ ਨੂੰ ਵੀ ਹੋਵੇ ਵੀ ਲੈ ਅੱਜ ਮੈਂ ਤੇ ਤੋਹਫੇ ਖਰੀਦ ਲਏ ਆ। ਖਿਲਾਰ ਇੱਥੇ ਕਰ। ਆਹ ਵੇਖੋ ਜੀ, ਉੱਥੋਂ ਲਿਆ ਕੇ ਇੱਥੇ ਖਿਲਾਰਦੀ ਆ, ਹੈਂ।
ਮੈਂ ਨਾ ਕੋਈ ਹੈ ਹੀ ਨਹੀਂ ਭਿੰਡਰ ਸਾਹਿਬ ਇਹਨੂੰ ਬੋ ਮਜਾਜ ਵੀ ਮੈਂ ਇੱਥੇ ਨਹੀਂ ਖਲੋਣਾ ਉੱਥੇ ਨਹੀਂ ਖਲੋਣਾ।
ਨੇ ਮੰਨ ਗਏ ਜੀ, ਮੰਨ ਗਏ, ਆਹ ਗੱਲ ਨੂੰ ਮੰਨ ਗਏ ਜੀ।
ਇਹ ਤੇ ਕੀਲੀ ਹੁੰਦੀ ਜਿੱਦਾਂ ਤੇ।
ਬਾਕੀ ਪਹਿਲਣ ਪਹਿਲਣ ਕੱਟੀ ਹੈ,
ਫੇਰ ਭਾਵੇਂ ਏਦਾਂ ਭਿੰਡਰ ਸਾਹਿਬ ਲੱਤ ਚਕਾ ਦੇ ਇਹਨੂੰ,
ਇਹਨੂੰ ਕਿਤੇ ਤਵੀਤ ਬਾਤ ਨਹੀਂ ਘੋਲ ਕੇ ਪਿਆ ਤੇ
ਕੋਈ ਪਤਾ ਨਹੀਂ ਵਪਾਰੀ ਪਿਆ ਵੀ ਦਿੰਦੇ ਆ।
ਜਿੱਦਾਂ ਕਹਿੰਦੇ ਫਲਾਨਾ ਉਹਦੀ ਗੱਲ ਬੜੀ ਮੰਨਦਾ, ਇਹਨੂੰ ਲੱਗਦਾ ਘੋਲ ਕੇ ਪਿਆ ਕੁਛ।
ਮੈਂ ਨਾ ਜਿਆਦੀ ਕੱਟੀ ਸਾਂਭ ਸੁਥਰੀ ਆ।
ਲਓ ਜੀ ਲਓ, ਰੱਬ ਦੇ ਰੰਗ ਵੇਖੋ।
ਬਾਕੀ ਸੋਹਣੀ ਲੱਗੀ ਆ, ਮਨ ਨੂੰ ਲੱਗੀ ਆ ਕੱਟੀ ਇਹ ਵੀ। ਤੇ ਸੋਹਣੀ ਚੀਜ਼ ਦੀ ਤਾਰੀਫ ਕਰਨਾ ਕੋਈ ਮਾੜੀ ਗੱਲ ਨਹੀਂ ਹੁੰਦੀ।
ਆਪੇ ਹੋ ਜਾਂਦੀ ਤਾਰੀਫ, ਕੀ ਕਰੀਏ।
ਤੇ ਬਾਕੀ ਸਮਝ ਆਪਣੀ ਨਾਲ ਮਾਲ ਖਰੀਦਣਾ ਸਾਰਿਆਂ ਨੇ।
ਹਾਂਜੀ
ਜਿਹੜੀ ਸਾਨੂੰ ਚੰਗੀ ਲੱਗ ਜਾਂਦੀ ਚੀਜ਼, ਅਸੀਂ ਉਹਦੀ ਤਾਰੀਫ ਜ਼ਰੂਰ ਕਰ ਦਿੰਨੇ ਆ। ਤਸੱਲੀ ਕਰਨੀ ਆ ਜਿਹੜੀ ਉਹ ਗਾਹਕ ਨੇ ਆਪ ਕਰਨੀ ਆ।
ਭਿੰਡਰ
ਕਿਉਂ?
ਇੱਕ ਚੀਜ਼
ਸਾਹਿਬ, ਦਸ ਦਿਨ ਦੋ ਦਿਨ ਰੋਕੇ ਲੈ ਗਏ, ਮਾਲ ਸੁਥਰਾ ਲਿਆਈਦਾ।
ਹਾਂਜੀ
ਪਰ ਜਿੱਦਣ ਦੀ ਆਪਾਂ ਤਿੰਨ ਤਰੀਕ ਦੀ ਵੀਡੀਓ ਪਾਈ ਨਾ, ਉਸ ਤੋਂ ਬਾਅਦ ਚਿੰਤਪੁਰਨੀ ਤੱਕ ਵੱਛੀਆਂ ਭੇਜਤੀਆਂ ਆਪਾਂ, ਵੱਛੀ ਖਲੋਂਦੀ ਨਹੀਂ।
ਹਾਂਜੀ, ਠੀਕ ਆ ਜੀ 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 ਜੀ। ਬਾਕੀ ਭੈਣ ਭਰਾ ਕੀਮਤ ਲਾਉਣ ਲੱਗੇ ਨਹੀਂ ਵੇਖਦੇ, ਚੰਗੀ ਚੀਜ਼ ਖਰੀਦਣ ਦੇ ਸ਼ੌਕੀਨ ਆ ਬਹੁਤ, ਤਾਂ ਤੋਂ ਤਾਂ ਦੁਨੀਆ ਬੈਠੀ ਆ ਜੀ।
ਹਾਂ
ਬਾਕੀ ਅਸੀਂ ਇੱਕ ਗੱਲ ਹੋਰ ਆ ਵੀ ਬੰਦੇ ਦੀ ਤਾਰੀਫ ਨਹੀਂ ਕਰਦੇ, ਡੰਗਰ ਦੀ ਜ਼ਰੂਰ ਕਰ ਦਾਂਗੇ,
ਨਹੀਂ ਨਹੀਂ, ਵਧੀਆ ਗੱਲ ਆ ਭਾਜੀ ਇਹ।
ਹਾਂਜੀ
ਵੇਖੋ
ਕਿਉਂਕਿ ਬੰਦੇ ਦੀ ਤਾਰੀਫ ਕਰਨ ਦੇ ਨਾਲ ਨਾ ਕਈ ਵਾਰ ਕੰਮ ਖਰਾਬ ਹੋ ਜਾਂਦਾ।
ਮੈਂ ਨਾ ਵੀਰ ਜੀ ਵੇਖੋ,
ਉਹ ਕਈ ਵਾਰ ਭੈਣ ਭਰਾ ਨਾ ਸਾਡੀ ਗੱਲ ਕਹੀ ਤੇ ਨਾ ਗੌਰ ਕਰ ਲੈਂਦੇ ਵੀ ਤੁਸੀਂ ਬੰਦੇ ਦੀ ਤਾਰੀਫ ਕੀਤੀ, ਤੇ ਉਹ ਸਾਡੀ ਆਵਾਜ਼ ਤੇ ਯਕੀਨ ਕਰ ਲੈਂਦੇ।
ਹਾਂ
ਅਸੀਂ ਸ਼ੁਕਰ ਕਰਦੇ ਆ ਵੀ ਸਾਡੀ ਆਵਾਜ਼ ਤੇ ਯਕੀਨ ਕਰਦੇ ਸਾਡੇ ਭੈਣ ਭਰਾ।
ਹਾਂਜੀ,
ਜੀ।
ਮੈਂ ਨਾ ਭਿੰਡਰ ਸਾਹਿਬ ਜੀ ਤੁਹਾਡੇ ਚੈਨਲ ਤੇ ਮਾਲ ਪਾਉਂਦਾ ਮੈਂ ਮਗਰੋਂ, ਵੇਖਦਾ ਪਹਿਲਾਂ ਵਾਂ।
ਚਲੋ ਬਾਕੀ ਸਾਫ ਸੁਥਰਾ
ਚਲੋ।
ਹਾਂਜੀ ਵੇਖੋ ਜੀ, ਸਾਰੇ ਵੀਰਾਂ ਭਰਾਵਾਂ ਦੀ ਰੋਟੀ ਚੱਲਦੀ ਆ।
ਮਾਲ ਆ, ਤੁਹਾਡੀ ਬੋਲ ਬਾਣੀ ਵਿਕਦੀ ਆ ਵੀਰ ਜੀ, ਤੁਹਾਡੀ ਕਿਸਮਤ ਵਿਕਦੀ ਆ, ਹਨਾ।
ਹਾਂਜੀ ਬਸ ਕੋਈ ਵੀਰ ਆਪਣੇ ਕੋ ਆਵੇ ਰਵੇ, ਜਿੱਦਾਂ ਦੀ ਰੋਟੀ ਪਾਣੀ ਆਪਾਂ ਖਾਂਦੇ ਉਦਾਂ ਦਾ ਮਿਲੂਗਾ, ਚਾਰ ਟਾਈਮ ਚੋ ਕੇ ਖੜੇ।
ਤੇ ਜੇ ਦੁੱਧ ਦੀ ਗੱਲ ਕਰੀਏ ਕਿੰਨਾ ਕੁ ਚਵਾਊਗੀ ਇਹ?
ਭਿੰਡਰ ਸਾਹਿਬ ਦੁੱਧ ਕੱਟੀ ਜਿੰਨਾ ਮਰਜ਼ੀ ਦੇ ਸਕਦੀ ਆ, ਪਹਿਲਣ ਆ, ਨਾ ਮੈਂ ਚੋਈ ਆ ਨਾ ਤੁਸੀਂ ਚੋਈ ਆ, ਪਰ ਕੱਟੀ ਜ਼ਿਆਦਾ ਤਾਂ ਵੀ ਸੁਥਰੀ ਆ, ਪਰ ਕੱਟੀ ਨੇ ਜ਼ਿਆਦਾ ਨਹੀਂ ਦੁੱਧ ਤੇਰਾਂ ਚੌਦਾਂ ਕੱਟੀ ਨੇ ਦੇ ਦੇਣਾ।
ਹਾਂ ਜੀ, ਇਹ ਦਸ ਕਿਲੋ ਵੀ ਦੇਈ ਜਾਵੇ ਬੜਾ ਵਾ। ਨਹੀਂ, ਆਪਾਂ ਜ਼ਿਆਦੀ ਗੱਲ ਨਹੀਂ ਕਰਦੇ, ਜੇ ਨਾਰਮਲ ਸਾਂਭ ਵਾਲਾ ਜੇ ਦਸ ਕਿਲੋ ਵੀ ਚੋਈ ਜਾਵੇ ਨਾ ਤੇ ਉਹ ਵੀ ਬਹੁਤ ਆ, ਪਹਿਲਣ ਆ ਜੇ।
ਹਾਂ ਅਗਲਾ ਆਪਣੀ ਸਮਝ ਕਰੇ ਭਾਜੀ। ਹਾਂ ਪਹਿਲਣ ਆ, ਪਰ ਅਗਲਾ ਸਮਝ ਕਰੇ ਵੀ ਕੱਟੀ ਕੀ ਚੀਜ਼ ਆ, ਹੱਥ ਇੱਥੇ ਫੇਰਦੇ ਪੂਛ ਚੁੱਕ
ਕੀਮਤ ਆਪਾਂ ਲੈਣੀ ਆ ਇਹਦੀਆਂ ਸ਼ਰੀਫੀਆਂ ਦੀ, ਸੋਹਣੇਪਨ ਦੀ, ਤੇ ਦੱਸੀਏ ਫੇਰ ਕਿੰਨਾ ਮੁੱਲ ਕਰਨਾ ਜੀ?
ਸ਼ਰੀਫੀਆਂ ਦੀ। ਹਾਂਜੀ ਮੁੱਲ ਤੇ ਭਿੰਡਰ ਸਾਹਿਬ ਭਾਵੇਂ ਵਿਸਾਖੀ ਆ ਦੋ ਕਰ ਲਈਏ ਕੱਟੀ ਦਾ, ਦੇਣ ਲੈਣ ਵਾਲਾ ਮੈਂ ਨਾ ਇੱਕ ਅੱਸੀ ਦੀ ਦੇ ਦਈਏ,
ਹਾਂਜੀ, ਛੋੜ ਕਿੰਨੀ ਕਰ ਦੋਗੇ?
ਜਿੰਨੀ ਕਰਾਉਣੀ ਕਰਾ ਲਾ ਭਰਾ, ਤੈਨੂੰ ਨਹੀਂ ਮੋੜੀ ਦਾ।
ਮੈਂ ਕਹਿੰਦਾ ਵੀ ਵੈੜ ਦੇ ਬਰਾਬਰ ਨਾ ਕਰ ਦਈਏ
ਬੈਠ ਦੇ ਬਰਾਬਰ ਕਰ ਦਈਏ ਇੱਕ ਸੱਠ ਦੀ, ਵੇਖ ਲਾ ਜਿੱਦਾਂ ਕਵੇਂ ਤੂੰ ਉਦਾਂ ਕਰ।
ਇੱਕ ਸੱਠ ਦੀ, ਛੋੜ ਹੋ ਜੂ ਮੌਕੇ ਤੇ ਕਿ ਨਹੀਂ?
ਇੱਕ ਪਚਵੰਜਾ ਦੀ ਦੇ ਦਈਏ, ਵਿਸਾਖੀ ਆ, ਕੋਈ ਵੀਰ ਭਰਾ ਹੋਰ ਵੇਚ ਲੂ, ਪੂਰੇ ਡੇਢ ਦੀ ਜਾਣ ਦੇ, ਕਾਰੀਗਰ ਵੀਰ ਵੀ ਖੜ ਕੇ ਵੇਚ ਲੂਗਾ ਕੱਟੀ।
ਹੋਰ ਕਰ ਦਈਏ ਪੂਰੇ ਡੇਢ ਦੀ। ਬਾਕੀ ਲਓ ਜੀ, ਆਹ ਚੀਜ਼ਾਂ ਨਹੀਂ ਲੱਭਣੀਆਂ।
ਲਓ ਵੇਖ ਇੱਧਰ ਵੇਖ, ਵੇਖ ਭਿੰਡਰ ਸਾਹਿਬ ਵੀ ਕੀ ਚੀਜ਼ ਆ।
ਲੇਵਾ ਇੱਕ ਵਾਰ ਵੇਖ ਲਓ ਵੀ ਦਸ ਦਿਨ ਅਜੇ ਰਹਿੰਦੇ, ਵੀਰ ਨੇ ਦੱਸਿਆ ਵਾ ਦਸ ਦਿਨ ਰਹਿੰਦੇ ਆ ਨਾ।
ਹਾਂ ਡੇਢ ਦੀ ਦੇ ਦਈਏ, ਡੇਢ ਚੋਂ ਵੀ ਦੋ ਛੋੜ ਕਰ ਦਾਂਗੇ ਆਪਾਂ ਹੋਰ ਕੇ ਦੱਸ।
ਠੀਕ ਆ, ਦਸਾਂ ਦਿਨਾਂ ਚੰਗੀ ਬਣ ਜੂ। ਇੱਕ ਅੜਤਾਲੀ ਦੀ।
ਹਾਂ ਜਾਣ ਵਾਲਾ ਕੰਮ ਬਸ ਵੀਰੇ।
ਠੀਕ ਆ ਜੀ। ਹੋਰ ਕਰਨੀ ਗੱਲਬਾਤ ਕੋਈ ਜੀ? ਠੀਕ ਆ ਜੀ, ਲਾਇਓ ਵੀਰ ਨੂੰ ਫੋਨ।
ਹਾਂ
ਤਾਰੀਫਾਂ ਜਿੰਨੀਆਂ ਕਰਦੀਆਂ ਉਨੀਆਂ ਥੋੜੀਆਂ ਵਾ, ਤਸੱਲੀ ਗਾਹਕ ਨੇ
ਕੋਈ ਵੱਛੀ ਨੂੰ ਵੀ ਟਾਈਮ ਨਹੀਂ ਵੇਲਾ ਵੀ ਪੱਠੇ ਖਾਣ ਡਈ ਆ ਭਿੰਡਰ ਸਾਹਿਬ, ਨਹੀਂ ਤਾਂ ਬਾਜ਼ਾਰ ਤੇ ਵੱਛੀ ਹੋਵੇ ਨਾ।
ਜੀ। ਬਾਕੀ ਚੰਗੀ ਚੀਜ਼ ਦੀ ਆਪਾਂ ਪਹਿਲਾਂ ਵੀ ਗੱਲ ਕੀਤੀ ਵੀ ਤਾਰੀਫ ਕਰਨ ਦੀ ਗੱਲ ਨਹੀਂ ਕਿ ਤਾਰੀਫਾਂ ਜਿੰਨੀਆਂ ਮਰਜ਼ੀ ਕਰੀ ਜਾਈਏ, ਤਸੱਲੀ ਗਾਹਕ ਨੇ ਆਪਣੀ ਮਰਜ਼ੀ ਨਾਲ ਕਰਨੀ ਆ।
ਹਾਂਜੀ ਮੈਂ ਕਹਿੰਦਾ ਵੀਰੇ ਮਸ਼ੀਨ ਲਾ ਕੇ ਰੱਖ ਦੇਣੀ ਆਪਾਂ, ਕੋਈ ਚਾਰ ਦਿਨ ਚੋਈ ਜਾਵੇ ਵੱਛੀ।
ਠੀਕ ਹੈ ਜੀ, ਸਹੀ ਆ।
ਹਾਂ।
ਲਾ ਲਿਓ ਵੀਰ ਨੂੰ ਫੋਨ ਤੇ ਕਰ ਦਿਓ ਵੀਡੀਓ ਸ਼ੇਅਰ ਜੀ। ਧੰਨਵਾਦ।